ਦੀ ਡਿਮਾਂਡ ਆ ਜਾਂਦੀ ਹੈ ਕਿ ਜੈਸਮੀਨ ਕੋਈ ਈਜ਼ੀ ਜਿਹੀ ਚੀਜ਼ ਸਾਨੂੰ ਦੱਸ ਦੇ, ਘਰ ਭੁੱਖ ਲੱਗੀ ਵੀ ਹੁੰਦੀ ਆ ਵੀ ਕੁਝ ਖਾ ਪੀ ਲਈਏ ਅਸੀਂ, ਠੀਕ ਹੈ। ਸੋ ਅੱਜ ਆਪਾਂ ਈਜ਼ੀ ਢੰਗ ਦੇ ਨਾਲ ਸੈਂਡਵਿਚ ਬਣਾਉਣਾ ਤੁਹਾਨੂੰ ਦੱਸ ਰਹੇ ਹਾਂ। ਪਿਆਜ਼ ਹੋ ਗਏ, ਅਨੀਅਨ ਹੋ ਗਏ, ਇਹ ਜਿਹੀਆਂ ਚੀਜ਼ਾਂ ਨਾਲ ਅਸੀਂ, ਅਨੀਅਨ ਵੀ ਚਲੋ ਪਿਆਜ਼ਾਂ ਨੂੰ ਹੀ ਕਹਿੰਦੇ ਨੇ, ਮੈਨੂੰ ਪਤਾ ਹੈ, ਇਹ ਜਿਹੀਆਂ ਸੇਮ ਜਿਹੀਆਂ ਚੀਜ਼ਾਂ ਦੇ ਨਾਲ ਆਪਾਂ ਬਥੇਰੀ ਵਾਰ ਸੈਂਡਵਿਚ ਬਣਾ ਲਿਆ। ਸੋ ਅੱਜ ਟੇਸਟ ਦੇ ਵਿੱਚ ਥੋੜ੍ਹਾ ਜਿਹਾ ਅਲੱਗ ਜਿਹਾ ਦਿੰਦੇ ਆ, ਠੀਕ ਹੈ। ਸੋ ਹੁਣ ਆਪਾਂ ਚੱਲਦੇ ਹਾਂ ਜੀ ਰਸੋਈ ਘਰ ਦੇ ਵਿੱਚ।
ਇਹ ਆ ਵੱਡੀ Masterchef. ਆਪ YouTube ਤੋਂ ਵੀਡੀਓ ਦੇਖ ਕੇ ਖਾਣ ਪੀਣ ਵਾਲੀਆਂ ਫਿਰ ਬਣਾਉਣ ਲੱਗ ਜਾਂਦੀ ਆਪਣੀ ਵੀਡੀਓ। ਇਹਨੂੰ ਕੋਈ ਪੁੱਛਦਾ ਹੋਣਾ? ਪਤਾ ਨਹੀਂ ਕਿਤੇ ਦੁਕਾਨ 'ਤੇ ਗਈ ਵੀ ਆ, ਕਹਿ ਤਾ ਹੋਣਾ ਜਾ ਕੇ ਕਿ ਮੈਂ ਅੱਜ ਵੀਡੀਓ ਨਹੀਂ ਬਣਾਈ, ਮੇਰੀ ਵੀਡੀਓ ਬਣਾ ਦਿਓ। ਜੇ ਜੈਸਮੀਨ ਤੂੰ ਨਾ ਦੱਸਦੀ ਨਾ ਸੈਂਡਵਿਚ, ਤਾਂ ਕਿਸੇ ਨੇ ਖਾਣੇ ਓ ਨਹੀਂ ਸੀ।
ਕਹਿੰਦੇ ਜੈਸਮੀਨ ਯਾਰ ਤੈਨੂੰ ਕੁਛ ਨਹੀਂ ਬਣਾਉਣਾ ਆਉਂਦਾ, ਮੂੰਹ ਕਰੇ ਬੇਇੱਜ਼ਤੀ, ਠੀਕ ਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅੱਛਾ ਜੀ ਆਹ ਗੱਲ ਹੈ? ਕਹਿੰਦੇ ਹਾਂ। ਕਹਿੰਦੇ ਤੂੰ ਆਈ ਫਿਰ ਮੇਰੇ ਕੋਲ, ਫਿਰ ਮੈਂ ਤੈਨੂੰ ਸੈਂਡਵਿਚ ਬਣਾਉਣਾ ਸਿਖਾਊਂਗਾ। ਮੈਂ ਕਿਹਾ ਵੀ ਚਲੋ ਵਧੀਆ ਗੱਲ ਆ, ਤੁਸੀਂ ਫਸਟਲੀ ਤਾਂ ਮੇਰੇ ਤੋਂ ਬੜੇ ਆ ਹਨਾ, ਤੇਰੇ ਮੇਰੇ ਬੜੇ ਭਾਈ ਦੀ ਤਰ੍ਹਾਂ ਹੈ। ਸੋ ਹੁਣ ਆਪਾਂ ਨੂੰ ਉਹ ਦਿਖਾਣਗੇ ਜੀ ਸੈਂਡਵਿਚ ਐਕਚੁਅਲ ਦੇ ਵਿੱਚ ਹੁੰਦਾ ਕਿਵੇਂ ਦਾ ਹੈ, ਕਿਉਂਕਿ ਅਸੀਂ ਤਾਂ ਘਰ ਦੇ ਵਿੱਚ ਨਾਰਮਲ ਜਿਹੇ ਸੈਂਡਵਿਚ ਖਾਂਦੇ, ਸਿੱਧੀ ਜਿਹੀ ਗੱਲ ਤੁਹਾਨੂੰ ਦੱਸਾਂ। ਉਹ ਕਹਿੰਦੇ ਘਰ ਦੇ ਵਿੱਚ ਤੂੰ ਸਾਰਾ ਕੁਝ ਪੈਦਾ ਕਰ ਸਕਦੀ ਹੈ ਜਿਵੇਂ ਮਰਜ਼ੀ। ਸੋ ਹੁਣ ਆਪਾਂ ਚੱਲਦੇ ਹਾਂ ਜੀ ਰਸੋਈ।
ਇਹ ਡੰਗਰ ਜੀ ਨਾ ਸ਼ੁਰੂ ਤੋਂ ਹੀ ਬੇਇੱਜ਼ਤੀ ਕਰਾਉਣ ਦਾ ਸ਼ੌਂਕ ਹੈ ਇਹਨੂੰ। ਅੱਜ ਕੱਲ੍ਹ ਜਿਹੜੀ YouTube 'ਤੇ ਕਰਾਉਣ ਲੱਗੀ ਵੀ ਆ। ਨਾਲੇ ਇਹਨਾਂ ਨੂੰ ਕੋਈ ਨਹੀਂ ਬੁਲਾਉਂਦਾ ਹੈਗਾ, ਇਹ ਆਪੇ ਜਾਂਦੇ ਨੇ ਉੱਥੇ ਜਾ ਕੇ ਭਕਾਈ ਮਾਰ ਲੈਂਦੇ ਨੇ, ਅਸੀਂ ਵਲੋਗ ਬਣਾਉਣਾ ਏ। ਫਿਰ ਉਹ ਵੀ ਤਰਸ ਖਾ ਲੈਂਦੇ ਨੇ, ਕਹਿ ਦਿੰਦੇ ਆ ਚਲੋ ਬਣਾ ਲਓ। ਹੋਰ ਕੀ ਕਹਿਣਾ ਅਗਲਿਆਂ ਨੇ।
ਹਾਂ, ਬਿਲਕੁਲ ਟੇਸਟ ਕਰਕੇ ਦੱਸੋ।
ਭਾਜੀ ਇਹ ਸਾਦੀਆਂ ਮਿਰਚਾਂ ਲਾਈਆਂ ਵੀਆਂ ਤੁਸੀਂ?
ਕਿੱਥੇ?
ਆਹ।
ਲੈ ਕੈਪਸੀਕਮ।
ਮੱਟ ਦਾ ਜੋਕ ਕਿੰਨਾ ਵਧੀਆ ਸੀ ਨਾ, ਆਪੇ ਗੱਲ ਕਰਕੇ ਆਪੇ ਉਹ ਹੱਸਣ ਲੱਗ ਗਈ ਹੈ ਬੇਅਕਲ।
ਹੋਰ ਮੈਂ ਲਾਵਾਂ?
ਮੇਰੇ ਕਿਹੜਾ ਪੇਸਤੇ ਨਾ ਪੇਸਤੇ ਖਾਦੇ ਮੇਰੇ।
ਹੂੰ, ਬਰਗਰ ਤਾਂ ਖਾਧਾ ਹੀ ਆ।
ਇੱਧਰ ਨੂੰ ਲਿਆ ਨਾ ਤੇ ਕਿਹੜੇ ਪੀਜ਼ਾ ਬਰਗਰ ਖਵਾਉਣਾ ਤੂੰ?
ਆ ਤੇ ਤਾਂ ਹੀ ਤੇਲ ਮੁੱਕਿਆ ਜੇ ਨਿੱਤ ਚੱਲ ਮੁੱਕ ਗਈ ਕਿਤੇ ਕਿਤੇ ਸ਼ਹਿਰ।
ਇੱਕ ਚੁੰਨੀ ਤਾਂ ਮੈਨੂੰ ਲੈ ਕੇ ਹੀ ਨਹੀਂ ਦਿੱਤੀ। ਸਾਲ ਹੋ ਗਿਆ ਮੈਨੂੰ ਚੁੰਨੀ ਨਹੀਂ ਜੁੜੀ ਇੱਕ ਤੇਰੇ ਤੋਂ। ਸੂਟ ਤਾਂ ਕੀ ਲੈ ਕੇ ਦੇਣਾ, ਪੀਜ਼ੇ ਬਰਗਰ ਖਵਾਉਣਾ।
ਤੇ ਜੇ ਪੀਜੇ ਬਰਗਰ ਮੁੱਕਣਗੇ ਤਾਂ ਚੁੰਨੀ ਲੈ ਕੇ ਦੇਊਂਗਾ। ਚੁੰਨੀ ਤੈਨੂੰ।
ਹਾਂ, ਖਾ ਲੈ। ਰੁਕ ਜਾ, ਮੈਂ ਤਾਂ ਥੱਕ ਗਈ, ਕੁਝ ਪਾਣੀ ਦਾ ਪਿਲਾ ਦੇ।
ਪਾਣੀ ਪੀ ਲੈ।
ਪਾਣੀ ਪਿਆ।
ਜੈਸਮੀਨ ਦੀ ਮਾਸੀ ਕਿੱਧਰ ਸਕੂਟਰ ਨੂੰ ਧੱਕਾ ਲਵਾਈ ਜਾਂਦੀ ਆ। ਇਹ ਵੀ ਸ਼ੋਰਟ ਫਿਲਮਾਂ ਕਰਦੇ ਸੀ ਪਹਿਲਾਂ। ਉਰੇ ਵੀ ਖਾਣ ਪੀਣ ਵਾਲੀਆਂ ਗੱਲਾਂ। ਇਹਨਾਂ ਨੂੰ ਖਾਣ ਪੀਣ ਤੋਂ ਇਲਾਵਾ ਕੁਛ ਆਉਂਦਾ ਨਹੀਂ ਹੈਗਾ ਇਹ ਜਨਾਨੀ ਨੂੰ ਵੀ। ਅੰਕਲ ਦੇਖ ਲਓ, ਅੰਕਲ ਨੂੰ ਵੀ ਕਾਰਡ ਲਵਾ ਕੇ ਨਾਲ ਨਾਲ ਤੋਰਿਆ ਪਿਆ ਇੰਨੀ ਗਰਮੀ 'ਚ।
ਨਹੀਂ ਤੁਰਿਆ ਜਾਂਦਾ, ਮੈਂ ਤਾਂ ਖਾ ਲਵਾਂ ਕੁਛ।
ਤੇਰਾ ਖਾਣ ਹੀ ਨਹੀਂ ਪੂਰਾ ਆਉਂਦਾ ਭੈਣ ਦਾ ਨਾ, ਖਾ ਖਾ ਕੇ ਕੁੜੀ ਹਵਾ ਸਕੂਟਰ 'ਚ ਤੇਲ ਵੀ ਮੁਕਾਤਾ, ਇੰਨਾ ਵਜਨ ਹੋਇਆ ਪਿਆ।
ਤੇ ਸਕੂਟਰ ਦੇ ਤੇਲ ਨਾਲ ਮੇਰੇ ਖਾਣ ਦਾ ਕੀ ਲਿੰਕ ਮਤਲਬ?
ਮਤਲਬ ਲਿੰਕ ਕਿਉਂ ਨਹੀਂ ਲਿੰਕ? ਜੇ ਇੰਨਾ ਖਾਨੀ ਤਾਂ ਭਾਰ ਵਧਿਆ ਪਿਆ ਤੇਰਾ, ਮੋਟੀ ਹੋਈ ਪਈ ਆ।
ਹੁਣ ਤੂੰ ਮੇਰਾ ਖਾਣ ਪੀਣ ਵੀ ਚੱਕੇਗਾ?
ਮੈਂ ਨੀ ਟੋਕਦਾ, ਤੇਰਾ ਸਕੂਟਰ ਹੀ ਟੋਕਦਾ।
ਹਾਏ ਵੇ ਮੇਰਾ ਬਾਬਲਾ, ਮੇਰੀ ਰੋਟੀ ਵੀ ਗਿਣਦਾ।
ਹੁਣ ਮੈਨੂੰ ਖਾਣ ਪੀਣ ਵੀ ਨਹੀਂ ਦਿੰਦਾ, ਹੁਣ ਮੈਨੂੰ ਮਿਹਣੇ ਦਿੰਦਾ।
ਸਹੀ ਗੱਲ ਆ ਯਾਰ, ਇਹਦਾ ਨਾ ਖਾਣਾ ਹੀ ਨਹੀਂ ਪੂਰਾ ਆਉਂਦਾ। ਇਹ ਗਾਗਰੀ ਨੂੰ ਨਾ ਬਸ ਖਾਣਾ ਚਾਹੀਦਾ ਏ। ਇਹਨੇ ਨਾ ਕੋਈ ਜਗ੍ਹਾ ਦੇਖਣੀ ਨਾ ਵਾਸਤਾ, ਜਿੱਥੇ ਮਰਜ਼ੀ ਬਿਠਾ ਦਿਓ ਇਹਨੂੰ ਖਾਣ ਲਈ ਤਾਂ ਉੱਥੇ ਹੀ ਬਹਿ ਜਾਣਾ ਇਹਨੇ। ਚਾਹੇ ਇਹਨੂੰ ਰੂੜੀ 'ਤੇ ਬਿਠਾ ਦਿਓ, ਰੂੜੀ 'ਤੇ ਵੀ ਬਹਿ ਕੇ ਇਹਨੇ ਖਾਣ ਲੱਗ ਜਾਣਾ। ਬਸ ਇਹਨੂੰ ਖਾਣ ਨੂੰ ਦੇ ਦਿਓ ਪੀਜ਼ੇ, ਬਰਗਰ।
ਗੱਡੀ ਦੋ ਤਿੰਨ ਸੌ ਦਾ ਤੇਲ ਪਾਉਂਦੇ ਆ, ਕੋਈ ਨਹੀਂ, ਜਿਹੜਾ ਕੰਮ ਕਰਨਾ ਉਹ ਚੁੱਪ ਚੁਪੀਤੇ ਕਰਾਂਗੇ। ਦੱਸ ਕਿਉਂ ਜਾਂਦਾ ਆਉਂਦਾ, ਦੱਸੀ ਜਾਂਦਾ। ਜਦੋਂ ਫਿਰ ਆਹ ਝੰਡੇ ਵਾਲੇ ਹੋ ਗਏ, ਆਹ ਦੇ ਆਹ ਝੰਡੇ ਵਾਲੇ ਜਿੰਦਾ ਇਹ ਝੰਡੇ ਵਾਲੇ ਆਪਾਂ ਹੋਣਾ ਥੋੜੇ ਜਿਹਾ ਤੱਕ। ਕਿਉਂ
ਤੂੰ ਨਹੀਂ ਹੋਣਾ।
ਓਏ ਤੂੰ ਚੱਲ ਗਈ ਤੇ ਮੈਂ ਵੀ ਉੱਥੇ ਆ ਹੀ ਜਾਣਾ ਹੈ। ਫਿਰ ਮੈਂ ਆਰਾਮ ਮੈਨੂੰ ਤਾਂ ਮਹੀਨੇ ਦੇ ਟੂਰ ਤੇ ਲੈ ਜੀ, ਗੇੜਾ ਕਢਾ ਦੇ ਹੈਂ, ਨਾ ਜਿਹਾ ਹੋ ਜੂ ਮੇਰਾ ਕੈਨੇਡਾ ਗਿਆ ਮੈਂ। ਕਿਉਂ? ਤੇ ਮੇਰੀ ਗੱਲ ਸੁਣ।
ਉਹ ਕੈਪਸੂਲੀਏ, ਤੂੰ ਪ੍ਰੈਗਾ ਖਾਣੇ ਛੱਡ ਦੇ। ਕਿਉਂ ਭਕਾਈ ਮਾਰਦਾ ਰਹਿੰਦਾ ਤੂੰ? ਪਤਾ ਨਹੀਂ ਲੱਗਦਾ ਤੈਨੂੰ ਤੂੰ ਕੀ ਬੋਲਦਾ ਹੈ ਕੀ ਨਹੀਂ। ਜਦ ਤੂੰ ਝੰਡੇ ਵਾਲਾ ਹੋ ਗਿਆ ਨਾ, ਉਦੋਂ ਮਾਰ ਲਈ ਭਕਾਈ। ਉਹੀ ਪਹਿਲਾਂ ਮਾਰਨ ਲੱਗਿਆ ਵਿਆ ਏ। ਵੈਸੇ ਤਾਂ ਤੂੰ ਝੰਡੇ ਵਾਲਾ ਹੋਣਾ ਨਹੀਂ ਹੈਗਾ, ਉਹਦੇ ਲੱਛਣ ਦੇਖੇ ਆ? ਉਹ ਚੱਲ ਜੂਗੀ ਕੈਨੇਡਾ? ਉਹੀ ਮਰੀ ਜਾਂਦਾ ਭਕਾਈ ਸਾਲਾ ਡੰਗਰ ਜਿਹਾ।
ਵਧੀਆ ਜਿਹੜੇ ਦੋ ਤਿੰਨ ਦਿਨ ਤੋਂ ਆਪਣੇ ਬਲੌਗ ਲੇਟ ਆ ਰਹੇ ਆ, ਤਾਂ ਹੀ ਤਾਂ ਮੈਂ ਲੈ ਕੇ ਆਇਆ ਸੀ।
ਇੱਥੇ ਜਾਣਾ ਮੈਂ, ਇੱਥੇ ਇੱਥੇ ਜਾਣਾ ਮੈਂ ਇੱਥੇ।
ਡੇਢ ਸੌ ਰੁਪਇਆ ਦਿੱਤਾ ਸਾਰੇ ਨੇ।
ਟੈਨਸ਼ਨ ਨਾ ਲੈ, ਸਟਾਰਟ ਦੀ ਖੇਡ।
ਇਹਦੇ ਨਾਲ ਦਾ ਨਾ ਆ ਆ ਜਿਹੜਾ ਜਿੱਦਾਂ ਬਣਿਆ ਨੀ ਆ ਕੈਨੇਡਾ ਵਾਲਾ ਹਨਾ, ਆ ਜਿਹੜੀ ਛੱਤ ਆ ਨਾ ਸਾਰੀ ਦੇ ਉੱਤੇ ਵੱਡਾ ਝੰਡਾ ਬਣਾਉਣਾ ਉੱਪਰ ਸਾਰੀ ਦੇ।
ਮਿੱਤਰਾਂ ਉਹਨਾਂ ਨੂੰ ਚੜ੍ਹ ਜਾਣਾ ਜਹਾਜ਼ੇ। ਮਿੱਤਰਾਂ ਉਹਨਾਂ ਨੂੰ ਚੜ ਜਾਣਾ ਜਹਾਜ਼ੇ।
ਅੱਛਾ, ਕਦੋਂ?
ਇੱਕ ਸਾਲ, ਇੱਕ ਸਾਲ ਬਸ।
ਓ ਮਾਈ ਗॉड, ਪਾਰਟੀ ਹੋ ਗਈ। ਇੱਕ ਮੈਂ ਪਿੱਛੇ ਲਗਾਉਣਾ ਅਹ ਲਵਾਉਣਾ ਝੰਡਾ, ਇਹ ਦਿਨ ਲਵਾਉਣੇ ਆ, ਕਰਦੇ ਆ ਕੋਈ ਪਰ
ਹਮ।
ਇਹ ਕੈਪਸੂਲੀ ਨੇ ਨਾ ਇਹਨੂੰ ਵੀ ਪ੍ਰੈਗਾ ਖਾਣ ਲਾਤਾ। ਦੋਨੇ ਬੈਠੇ ਜਬੜੀਆਂ ਮਰੀ ਜਾਂਦੇ ਆ। ਜਾਣਾ ਕਿਤੇ ਹੈ ਨਹੀਂ ਇਹਨਾਂ ਨੇ, ਉਹੀ ਮਰੀ ਜਾਂਦੀ ਆ ਭਕਾਈ। ਜਿਹਨੇ ਜਾਣਾ ਹੁੰਦਾ ਨਾ, ਉਹ ਚੁੱਪ ਕਰਕੇ ਚੱਲ ਜਾਂਦਾ, ਫਿਰ ਦੱਸਦਾ ਏ। ਤੁਹਾਡੇ ਵਾਂਗੂ ਥੋੜ੍ਹੀ ਭੈਣ ਚੋ ਸਾਲ ਪਹਿਲਾਂ ਪਹਿਲਾਂ ਹੀ ਰੌਲਾ ਪਾਉਂਦੇ।
ਤੱਤੀਆਂ ਨੇ ਤੱਤੀਆਂ।
ਆ ਲੈਣੀ ਜੱਟਾਂ ਹੁਣਾਂ ਨੇ ਘਲੀ ਆ ਜੱਟ ਵੀ ਹੈ।
ਕੋਈ ਗੱਲ ਨੀ, ਲੈ ਲਾਂਗੇ ਦੋ ਤਿੰਨ ਮਹੀਨੇ ਤੱਕ ਲੈ ਲਾਂਗੇ। ਉਹਦੇ ਵਿੱਚ ਹੀ ਹਵਾ ਲਵਾਉਣੀ ਕੋਈ ਹੈਗੀ ਆ।
ਜਦ ਦੋ ਅਮਲੀ ਇਕੱਠੇ ਹੋ ਜਾਣ ਨਾ, ਫਿਰ ਇੱਦਾਂ ਦੀ ਭਕਾਈ ਵੱਜਦੀ ਆ। ਫਿਰ ਨਹੀਂ ਪਤਾ ਲੱਗਦਾ ਕੀ ਕਰ ਰਿਹਾ ਕੀ ਨਹੀਂ। ਕੀ ਲੈਣਾ ਜੱਟਾਂ ਹੋਣਾਂ ਨੇ, ਦੱਸ ਤਾਂ ਦੇ ਪਾਗਲੇ।
ਕਮੈਂਟਸ ਬਾਰੇ ਕੀ ਗੱਲ ਕਰੀਏ? ਕੁਛ ਨਹੀਂ ਗੱਲ ਕਰ ਰਹੇ ਅਸੀਂ, ਪਰਵਾਹ ਨਹੀਂ ਕਰਦੇ, ਕੋਈ ਚੱਕਰ ਹੀ ਨਹੀਂ। ਹਾਂ, ਜੇ ਕੋਈ ਸੇਧ ਦੇਣ ਵਾਲੀ ਗੱਲ ਹੁੰਦੀ ਆ, ਸਮਝਦੇ ਆ ਉਸ ਚੀਜ਼ ਨੂੰ, don't worry, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪਰ ਜਿਹੜੇ ਗਲਤ ਕਮੈਂਟ ਕਰਦੇ ਆ, ਰੱਬ ਹੀ ਰਾਖਾ। ਤੇ ਖੁਸ਼ ਹਾਂ ਅਸੀਂ ਵੈਸੇ ਤੇ ਕੰਮ ਤਾਂ ਲਾਏ ਹੋਏ ਆ ਗਲਤ ਕਮੈਂਟ ਕਰਨ ਵਾਲੇ, ਰਾਈਟ? ਸੋ ਅੱਜ ਚੱਲੇ।
ਕਮੈਂਟ ਵਾਲਿਆਂ ਦੀ ਨਹੀਂ ਤੂੰ ਕਰਦੀ ਪਰਵਾਹ। ਜਦੋਂ ਤੈਨੂੰ ਰੋਸਟ ਹੋਣ ਲੱਗਿਆ ਨਾ, ਰੋਸਟਰਾਂ ਨੇ ਤੈਨੂੰ ਅਕਲ ਸਿਖਾਤੀ ਆ। ਹੁਣ ਐਨ ਵਧੀਆ ਬਣ ਕੇ ਆਈ ਵੀ ਹੈ ਨਾ, ਹੁਣ ਐਨ ਵਧੀਆ ਬਣ ਕੇ ਰਹਿਣ ਲੱਗ ਗਈ ਆ। ਪਹਿਲਾਂ ਉਹੀ ਗੰਦੀ ਮੰਦੀ ਜੀ, ਨਾ ਮੂੰਹ ਧੋਣਾ ਨਾ ਸਿਰ ਵਾਹੁਣਾ, ਉਹੀ ਆ ਜਾਂਦੀ ਸੀ ਚੱਕ ਕੇ ਕੈਮਰਾ ਜਾਂ ਹੁਣ ਐਨ ਵਧੀਆ ਬਣ ਕੇ ਆਉਂਦੀ ਆ, ਸੋਹਣੀ ਫਿਰ ਨਹੀਂ ਲੱਗਦੀ ਹੈਗੀ ਡੰਗਰ ਜੀ।
ਮੈਂ ਹੁਣ ਕਹਿ ਵੀ ਨਹੀਂ ਸਕਦੀ, ਫੁੱਲਾਂ ਵਰਗੀ ਧੀ ਤੋਰਨੀ ਬਹੁਤ ਜ਼ਿਆਦਾ ਔਖੀ ਹੁੰਦੀ ਆ ਇੱਕ ਬਾਪ ਦੇ ਲਈ। ਉਹਨੇ ਆਪਣਾ ਜਿਗਰ ਦਾ ਟੋਟਾ ਹਨਾ ਤੋਰਤਾ। ਤੇ ਤਾਂ ਤੇ ਮੈਂ ਵੀ ਫਿਰ ਏਦਾਂ ਨਹੀਂ ਹੈਗੀ ਵੀ ਕੁੜੀਆਂ ਵਾਂਗ ਰਹਾਂਗੀ, ਪੁੱਤਾਂ ਵਾਂਗ ਬਣ ਕੇ ਦਿਖਾਨੀ ਆ।
ਫੁੱਲਾਂ ਵਾਲੀ ਗੱਲ ਨਾ ਤੂੰ ਗਲਤ ਕਹਿ ਗਈ, ਤੂੰ ਕਹਿਣਾ ਸੀ ਗੋਭੀ ਦਾ ਫੁੱਲ। ਮੂੰਹ ਦੇਖ ਆਪਣਾ, ਜਿਵੇਂ ਗੋਭੀ ਦਾ ਨਹੀਂ ਫੁੱਲ ਖਿਲਰ ਜਾਂਦਾ, ਉਵੇਂ ਖਿਲਰਿਆ ਪਿਆ ਏ। ਕੁੜੀਆਂ ਵਾਂਗੂ ਹੀ ਬਣ ਕੇ ਰਹਿ ਲਾ ਤੂੰ, ਮੁੰਡਿਆਂ ਨੂੰ ਤਾਂ ਛੱਡ। ਹਰਕਤਾਂ ਤੂੰ ਤਾਂ ਕਰਦੀ ਹੈ ਕਿ ਮੁੰਡਿਆਂ ਮੈਂ ਡੰਗਰੇ, ਮੁੰਡਾ ਕੋਈ ਨਹੀਂ ਕਰਦਾ ਇੱਦਾਂ ਦੇ ਕੰਮ ਜਿਵੇਂ ਦੇ ਤੂੰ ਕਰਦੀ ਆ। ਕੁੜੀ ਓ ਬਣ ਕੇ ਰਹਿ ਲਾ ਤੂੰ, ਉਹੀ ਬਹੁਤ ਆ।
ਅੱਛਾ ਅੱਛਾ, ਜਾਣ ਦਾ ਚਾਅ, ਖਾਤਰਦਾਰੀ ਕਰਾਉਣ ਦਾ ਚਾਅ, ਸਭ ਨੂੰ ਗਲ ਲੱਗ ਕੇ ਮਿਲਣ ਦਾ ਚਾਅ। ਭਾਈ ਸਭ ਦੇ ਲਾਡਲੇ ਆ, ਵਧੀਆ ਗੱਲ ਹੈ, ਠੀਕ ਹੈ। ਮੈਂ ਕਿਹਾ ਪਤਾ।
ਮੂੰਹ ਕਿੱਡਾ ਇਹਦਾ ਯਾਰ, ਜਿੱਦਾਂ ਪਾਥੀ ਪੱਥ ਕੇ ਰੱਖੀ ਹੁੰਦੀ ਆ, ਐਡਾ ਮੂੰਹ ਇਹਦਾ। ਊਈਂ ਭਕਾਈ ਮਾਰੀ ਜਾਂਦੀ ਆ। ਸਾਰਿਆਂ ਨੂੰ ਚਾਅ ਹੁੰਦਾ ਏ, ਪਰ ਤੇਰੇ ਵਾਂਗੂ ਲੱਛਣ ਥੋੜ੍ਹੀ ਕੋਈ ਖਿਲਾਰਦਾ ਜਿਵੇਂ ਤੂੰ ਖਿਲਾਰਨ ਲੱਗੀ ਵੀ ਆ ਪਾਗਲੇ।
ਜਿਹੜਾ ਲਿਆਈਏ ਨਾ ਇੱਥੋਂ, ਉਹ ਖਰਾਬ ਹੁੰਦਾ, ਜਿਹੜਾ ਉਧਰੋਂ ਲਿਆਈਏ ਉਹ ਨਹੀਂ ਖਰਾਬ ਹੁੰਦਾ ਕਦੀ ਵੀ। ਤੇ ਜਾਂ ਤਾਂ ਮੈਨੂੰ ਲੱਗਦਾ ਇਹਨਾਂ ਤੋਂ ਖਰਾਬ ਨਹੀਂ ਮਿਲਦਾ ਦੁੱਧ। ਜਿੰਨਾ ਵੀ ਦੁੱਧ ਇੱਧਰੋਂ ਲਿਆਂਦਾ ਨਾ ਗੜ ਵੱਲੋਂ, ਉਹ ਸਾਰੇ ਖਰਾਬ ਹੀ ਹੁੰਦਾ। ਜਿਹੜਾ ਉੱਥੋਂ ਲਿਆਈਦਾ ਭੁੰਗੇ ਵੱਲੋਂ, ਉਹ ਨਹੀਂ ਖਰਾਬ ਹੁੰਦਾ, ਚਾਹੇ ਦੋ ਦਿਨ ਪਿਆ ਰਹੇ ਫਰਿੱਜ 'ਚ। ਜਾਂ ਮਤਲਬ ਫਰਿੱਜ ਦੀ ਗੈਸ ਗੂਸ ਖਤਮ ਹੋ ਗਈ ਆ।
ਦੋ ਵਾਰੀ ਭਰਾ ਲਈ ਇਹਦੀ ਗੈਸ ਅਸੀਂ।
ਹੂੰ। ਉਹ ਧੂੰਆਂ ਹੀ ਬੜਾ ਤੇ ਆਪਣਾ ਇੱਕ ਨਾਮ ਰਹਿੰਦਾ ਸੀਗਾ ਸਾਡੇ।
ਇਹ ਆ ਜਨਾਨੀ ਦਿਖਾਊ ਮਹਿਕਮਾ, ਜਨਾਨੀ ਦਿਖਾ ਦਿਖਾ ਕੇ ਚੱਲਣ ਵਾਲੇ। ਵਿਕਰਮ ਦਾ ਜੀਜਾ, ਇਹ ਵੀ ਸਾਲਾ ਕੋਈ ਸਸਤਾ ਹੀ ਨਸ਼ਾ ਕਰਦਾ ਏ। ਇਹਨੇ ਸਾਲੇ ਨੇ ਸਾਰਾ ਕੁਛ ਹੀ ਖਰਾਬ ਕਰਤਾ, ਦੁੱਧ ਵੀ, ਫਰਿੱਜ ਵੀ। ਉਹ ਡੰਗਰਾ, ਇੰਨੀ ਗਰਮੀ ਪੈ ਰਹੀ ਆ, ਉੱਪਰੋਂ ਚੱਲ ਜੇ ਲਾਈਟ, ਸਾਲਿਆ ਉਹ ਖਰਾਬ ਹੀ ਹੋਊਗਾ, ਹੋਰ ਕੀ ਹੋਣਾ ਉਹਨੂੰ। ਬੇਅਕਲਾ, ਜਦ ਵਲੋਗਿੰਗ ਕਰਦੇ ਹੁੰਦੇ ਹੋ ਨਾ, ਨਸ਼ਾ ਨਾ ਕਰਿਆ ਕਰੋ। ਭੈਣ ਚੋ ਤੁਹਾਨੂੰ ਪਤਾ ਨਹੀਂ ਲੱਗਦਾ ਅਸੀਂ ਕੀ ਬੋਲਣਾ ਕੀ ਨਹੀਂ, ਉੱਦਾਂ ਹੀ ਮਾਰਦੇ ਰਹਿੰਦੇ ਭਕਾਈਆਂ।
ਮੈਥ ਦਾ ਪਤਾ ਇੰਨਾ ਸੌਖਾ ਸੀਗਾ, ਜੇ ਤਾਂ ਟੀ ਸੀਗਾ ਨਾ, ਉਹ ਵਾਲਾ ਲਿਖਣਾ ਸੀਗਾ। ਜੇ ਤੇ ਓ ਸੀਗਾ ਉਹ ਦੂਜੀ ਸਾਈਡ, ਜਿਹੜਾ ਟੀ ਸੀਗਾ ਉਹ ਦੂਜੀ ਸਾਈਡ। ਹਾਂ, ਟੀ ਵਾਲੇ ਵੱਡੇ ਬਣਾਉਣੇ ਸੀ, ਉਹ ਵਾਲੇ ਛੋਟੇ ਬਣਾਉਣੇ ਸੀ।
ਅੱਛਾ।
ਹਮ ਇਸ ਕਰਕੇ ਮੇਰਾ ਐਕਸਲੈਂਟ ਸਟਾਰ ਮਿਲਿਆ।
ਰੀਡਿੰਗ ਵੀ ਕਰਾਈ, ਰੀਡਿੰਗ ਵੀ?
ਰੀਡਿੰਗ 'ਚ ਵੀ ਅੱਜ ਮੈਂ ਸਹੀ ਆਈ।
ਰੀਡਿੰਗ ਚ ਵੀ ਸਾਰਾ ਸਹੀ?
ਹਾਂ, ਉਹਦੀ- ਪਰ ਮੰਮਾ ਉਹ ਰੀਡ ਤਾਂ ਕਰਕੇ ਨਹੀਂ ਗਈ ਸੀ।
ਹਨਾ।
ਜਿਹੜਾ ਰੀਡ ਕਰ
ਜਵਾਕੜੀ ਵੀ ਨਾ ਅਨਪੜ੍ਹ ਮਾਂ ਨੂੰ ਦੱਸੀ ਜਾਂਦੀ ਆ। ਅਨਪੜ੍ਹ ਮਾਂ ਦੇ ਤਾਂ ਸਿਰ ਦੇ ਉੱਪਰੋਂ ਹੀ ਲੰਘ ਗਿਆ, ਜੋ ਜੋ ਬੋਲੀ ਹੂੰ ਹੂੰ ਕਰਕੇ ਹੀ ਸਾਰਤਾ। ਪੁੱਤ ਇਹਨੂੰ ਨਾ ਰੀਲਾਂ ਬਾਰੇ ਦੱਸਿਆ ਕਰ ਕਿਵੇਂ ਲੱਕ ਹਿਲਾਉਣਾ, ਉਹਦੇ ਬਾਰੇ ਦੇਖੀ ਕਿਵੇਂ ਬਟਰ ਬਟਰ ਬੋਲਣਾ ਇਹਨੇ।
ਹੂੰ, ਠੀਕ ਆ, ਠੀਕ ਠਾਕ। ਅੱਛਾ, ਹੋਰ ਹਿੰਦੀ।
ਇਹਨਾਂ ਨੇ ਤਾਂ ਆਪਣੇ ਜਵਾਕ ਵੀ ਲਾਤੇ ਵਲੋਗਿੰਗ ਕਰਨ। ਮਾਂ ਦੇਖੋ ਕਿਵੇਂ ਬਿਠਾਈ ਵੀ ਅੱਗੇ, ਉਹਦਾ ਵੀ ਜਲੂਸ ਕੱਢਣ ਲੱਗੇ ਵੇ ਆ, ਸਿਰ 'ਤੇ ਚੁੰਨੀ।
ਤੇ ਗਰਮੀ ਬਹੁਤ ਆ, ਇਸ ਕਰਕੇ ਚਾਨਣੀ ਲੱਗ ਰਹੀ ਆ ਉੱਪਰ।
ਹੈਲੋ।
ਜਵਾਕ ਤਾਂ ਲਾਏ ਸੀ ਵਲੋਗਿੰਗ ਕਰਨ, ਹੁਣ ਮਾਂ ਵੀ ਲਾਤੀ ਵਲੋਗਿੰਗ ਕਰਨ, ਉਹ ਵੀ ਕਰਨ ਲੱਗੀ ਵੀ ਆ। ਫਿੱਟੇ ਮੂੰਹ ਆ ਤੁਹਾਡੇ ਤੇ ਸਾਲੇ ਡੰਗਰੋ।
ਹਾਂ ਜੀ, ਹਾਂ ਠੀਕ ਠਾਕ, ਤੂੰ ਸੁਣਾ? ਹੋਰ ਸੱਸ ਠੀਕ ਹੈ, ਨਿਆਣੇ ਠੀਕ ਹੈ? ਤੈਨੂੰ ਪਤਾ ਅੱਜ ਮਿੰਦਾ ਮੈਨੂੰ ਕਿਸ਼ਤੀ ਦੀ ਸੈਰ ਕਰਾ ਕੇ ਲੈ ਕੇ ਆਇਆ ਹੈ। ਕਿਆ ਠੀਕ ਹੈ, ਮੈਂ ਉਹਨੂੰ ਕੁਛ ਨਹੀਂ, ਦੀਪ ਨੂੰ ਵੀ ਦੱਸ ਦਵਾਂ।
ਅੰਦਰ ਉਹ ਮੁੰਡਾ ਉੱਠ ਗਿਆ।
ਐ
ਇਹ ਡੰਗਰ ਜੀ ਨੂੰ ਨਾ ਆਪਣੀ ਨਾ ਸੱਸ ਦੀਆਂ ਚਿੜਾਂ ਬਣਾ ਕੇ ਮਜ਼ਾ ਬਹੁਤ ਆਉਂਦਾ ਏ, ਪੂਰਾ ਮਜ਼ਾ ਲੈਂਦੀ ਆ ਆਪਣੀ ਸੱਸ ਦਾ। ਉਹ ਪਿੱਛੇ ਉਹ ਡੰਗਰ ਖੜ੍ਹਾ ਪਿਆ, ਉਹ ਦੰਦ ਕੱਢ ਰਿਹਾ ਏ, ਉਹਨੂੰ ਆਪਣੀ ਮਾਂ ਦੀ ਬੇਇੱਜ਼ਤੀ ਕਰਾ ਕੇ ਮਜ਼ਾ ਆਉਂਦਾ ਏ। ਉਹ ਡੰਗਰਾ, ਕਮੇਡੀ ਫਿਲਮ ਥੋੜ੍ਹੀ ਚੱਲਣ ਲੱਗੀ ਵੀ ਆ ਜਿਹੜਾ ਤੂੰ ਦੰਦ ਕੱਢੀ ਜਾਂਦਾ ਬੇਅਕਲਾ। ਉਹ ਤੈਨੂੰ ਅਕਲ ਨਹੀਂ ਹੈਗੀ, ਬਿਲਕੁਲ ਅਕਲ ਨਹੀਂ ਹੈਗੀ। ਇੱਦਾਂ ਦਾ ਸੀਨ ਦੇਖਿਆ ਤੁਸੀਂ ਕਦੇ, ਕੁੜੀ ਇਕੱਲੀ ਬਹਿ ਕੇ ਰੋਟੀ ਖਾਂਦੀ ਹੋਵੇ? ਇਹਦਾ ਘਰ ਵਾਲਾ ਵਿਆਹ ਦੇ ਪਹਿਲੇ ਦਿਨ ਇਹਨੂੰ ਛੱਡ ਕੇ ਚੱਲ ਗਿਆ ਇਕੱਲੀ ਨੂੰ ਹੀ। ਉਹ ਮਾਰਤੀ ਹੋਣੀ ਕੋਈ ਜਬਲੀ, ਛੱਡਤੀ ਹੋਣੀ ਕੋਈ ਗਪੌੜ।
ਮੈਨੂੰ ਬੁਲਾਉਣਾ ਹੈ ਤੁਸੀਂ
ਹਾਂ, ਲੈ ਦੱਸ।
ਮੈਂ ਤੁਹਾਨੂੰ ਮਨਾਉਣ ਨੂੰ ਕਿਹਾ, ਤੁਹਾਨੂੰ ਮੈਂ ਜਸਟ ਪੁੱਛ ਰਹੀ ਸੀ ਵੀ ਅੱਜ ਕੀ ਆ, ਤੁਸੀਂ ਮੈਨੂੰ ਦੱਸ ਵੀ ਸਕਦੇ ਸੀ, ਤੁਸੀਂ ਵਿਸ਼ ਵੀ ਕਰ ਸਕਦੇ ਸੀ, ਗੱਲ ਖਤਮ।
ਹਾਂ ਹਾਂ, ਉਹ
ਹੁਣ ਤਾਂ ਤੁਹਾਡੇ ਫੋਨ 'ਚ ਸਟੇਟਸ ਵੀ ਲੱਗ ਗਿਆ, ਉਹਦੇ ਵਿੱਚ ਨਹੀਂ ਲਿਖਿਆ ਵਾ one week anniversary. Happy one week anniversary.
ਨਹੀਂ, ਉਹ ਤਾਂ ਠੀਕ ਆ।
ਚਲੋ ਚਲੋ,
ਲੈ ਆ ਲੈ,
ਫੋਨ ਫੜ ਕੇ ਫੋਟੋ ਖਿਚਾ ਲਈ ਇੱਕ।
ਹੈਪੀ ਵਨ ਵੀਕ। ਲਓ ਜੀ, ਵਿਸ਼ ਕਰਤਾ। ਹੁਣ ਉਰੇ ਬਾਈ ਗੁਲਾਬ ਦਾ ਫੁੱਲ ਤਾਂ, ਗੁਲਾਬ ਦਾ ਫੁੱਲ ਤਾਂ ਮਿਲੇ ਥੱਲੇ ਬੈਠ ਕੇ।
ਥੱਲੇ ਬੈਠ ਕੇ, ਥੱਲੇ ਬੈਠ ਕੇ। ਹਾਂ,
ਕਿੱਦਾਂ ਆਏ ਬੈਠਣਾ?
ਬੈਠੋ ਬੈਠੋ, ਗੋਡਿਆਂ ਭਾਰ ਬੈਠੋ। ਹੁਣ ਇਹ ਕਲਚਰ ਫੜਾ ਰਹੇ ਹੋ।
ਲੈ, ਇਹੀ ਫੁੱਲ ਬਣਾ ਤਾ ਆਪਾਂ ਬਸ।
ਹਾਂ, ਚਲੋ
ਲੈ,
ਚਲੋ, ਮੈਨੂੰ ਕੁਛ ਨਹੀਂ ਚਾਹੀਦਾ, ਤੁਹਾਨੂੰ ਪਤਾ ਨਾ, ਮੈਨੂੰ ਸਿਰਫ ਤੁਹਾਡੀ ਵਿਸ਼ਿਜ਼ ਚਾਹੀਦੀ ਆ ਪਿਆਰ ਨਾਲ ਜਿਹੜੀਆਂ ਤੁਸੀਂ ਕਹਿਣੀ ਆ।
ਬੈਠੋ ਬੈਠੋ ਬੈਠੋ।
Happy one week anniversary.
Thank you.
ਚਲੋ ਚਲੋ।
ਬਹੁਤ ਖੁਸ਼ ਹਾਂ ਹੁਣ ਮੈਂ, ਬਹੁਤ ਖੁਸ਼ ਹਾਂ। ਚਲੋ।
ਇਹ
ਇਹ ਮੱਟ ਜੀ ਵੀ ਰੁੱਸ ਜਾਂਦੀ ਆ। ਨਖਰੇ ਤਾਂ ਦੇਖੋ ਇਹਦੇ, ਕਿਵੇਂ ਨਖਰੇ ਕਰਨ ਲੱਗੀ ਵੀ ਆ। ਨਖਰਿਆਂ 'ਚ ਵੀ ਘਬਰਾਈ ਲੱਗਦੀ ਆ ਪੂਰੀ। ਘਰ ਵਾਲੇ ਨੂੰ ਹੈਪੀ ਮੈਰਿਜ ਐਨੀਵਰਸਰੀ ਤਾਂ ਕਹਿਣਾ ਨਹੀਂ ਆਇਆ, ਹੈਪੀ ਬੰਦੀ ਉਹ ਕਹਿ ਗਿਆ। ਵੈਸੇ ਮੰਨ ਇਹ ਸੌਖਾ ਜਾਂਦੀ ਹੈ ਨਾ, ਘਾਹ 'ਚ ਹੀ ਮੰਨ ਗਈ ਡੰਗਰ ਜੀ। ਇਹਨੂੰ ਚਾਹੀਦੀਆਂ ਨੇ ਵਿਸ਼ਿਸ਼।
ਆ ਫਸ ਗਈ।
ਆਏ ਤਾਂ ਮੈਂ ਜੱਟਾਂ ਦੀ ਕੁੜੀ ਆ, ਆਏ ਨਾ ਕਰੋ ਵੀ ਮਹਲ ਵਾਲਿਆਂ ਦੀ ਕਿਸੇ।
ਲੈ।
ਇਹ ਮੱਟ ਨੇ ਤਾਂ ਜੱਟ ਵੀ ਗਾਲ ਤੇ ਜੱਟਾਂ ਦਾ ਨਾਮ ਵੀ ਬਦਨਾਮ ਕਰਤਾ। ਉਹੀ ਨਾ ਜਾਲ 'ਚੋਂ ਥੱਲੇ ਨਿਕਲਿਆ ਕਿਤੇ।